canada ਦੀ ਟਰੂਡੋ ਸਰਕਾਰ ਵੱਲੋਂ ਕੁਝ ਮਹੀਨਿਆਂ ਤੋਂ ਲਗਾਤਾਰ ਇਮੀਗ੍ਰੇਸ਼ਨ ਨੀਤੀਆਂ 'ਚ ਹੋਏ ਵੱਡੇ ਬਦਲਾਅ ਨਾਲ canada 'ਚ ਪੜ੍ਹਨ ਤੇ ਵਸਣ ਦੇ ਸੁਪਨੇ ਲੈ ਕੇ ਆਏ ਕੌਮਾਂਤਰੀ ਪੱਧਰ ਦੇ ਲੱਖਾਂ ਨੌਜਵਾਨਾਂ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ ਹੈ। ਨਿਰਾਸ਼ਾ 'ਚ ਘਿਰੇ ਨੌਜਵਾਨ, ਜਿਨ੍ਹਾਂ 'ਚ ਵੱਡੀ ਗਿਣਤੀ ਭਾਰਤੀ ਤੇ ਉਹਨਾਂ 'ਚ ਪੰਜਾਬੀ ਸ਼ਾਮਲ ਨੇ, ਉਹ 6 ਮਹੀਨਿਆਂ ਤੋਂ canada ਦੇ ਵੱਖ-ਵੱਖ ਸੂਬਿਆਂ 'ਚ ਇਸ ਮਾਮਲੇ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਦੱਸ ਦਈਏ ਕਿ ਪੰਜਾਬੀ ਗਾਇਕ ਤੇ actor ਗੁਰੂ ਰੰਧਾਵਾ ਨੇ canada 'ਚ ਆਪਣੇ ਹੱਕਾਂ ਲਈ ਪ੍ਰਦਰਸ਼ਨ ਕਰ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਹਿਮਾਇਤ ਕੀਤੀ ਹੈ। ਗੁਰੂ ਰੰਧਾਵਾ ਉਹਨਾਂ ਵਿਦਿਆਰਥੀਆਂ ਦੇ ਧਰਨੇ 'ਚ ਸ਼ਾਮਲ ਹੋਏ। ਉਹਨਾਂ ਨੇ ਕਿਹਾ ਕਿ ਮੈਂ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਮਰਥਨ ਕਰਦਾ ਹਾਂ ਜੋ ਆਪਣੇ ਅਧਿਕਾਰਾਂ ਲਈ ਸ਼ਾਂਤੀਪੂਰਨ ਪ੍ਰਦਰਸ਼ਨ ਕਰ ਰਹੇ ਨੇ। ਨਾਲ ਹੀ ਗੁਰੂ ਰੰਧਾਵਾ ਨੇ ਸਾਰਿਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਆਓ ਸਾਰੇ ਇਕੱਠੇ ਹੋ ਕੇ ਆਪਣੇ ਹੱਕ ਲਈ ਲੜਾਈ ਲੜੀਏ। ਮੈਂ ਤੁਹਾਡੇ ਨਾਲ ਹਾਂ ਤੇ ਮੈਂ ਸਾਡੇ ਸਾਰੇ ਭਾਈਚਾਰੇ ਨੂੰ ਵਿਦਿਆਰਥੀਆਂ ਦਾ ਸਮਰਥਨ ਕਰਨ ਲਈ ਬੇਨਤੀ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਇਆ ਜੀ ਇੱਥੇ ਅੱਜ ਇੰਡੀਆ ਤੋਂ ਸਪੈਸ਼ਲ 5 ਘੰਟਿਆਂ ਵਾਸਤੇ, ਤੇ ਮੈਂ ਤਾਂ ਕੋਸ਼ਿਸ਼ ਤੇ ਉਮੀਦ ਹੀ ਕਰ ਸਕਦਾ, ਤੁਹਾਨੂੰ ਰਿਕੁਐਸਟ ਕਰ ਸਕਦਾ ਸਾਰਿਆਂ ਨੂੰ, ਕਿਉਂਕਿ ਕਹਿੰਦੇ ਰਿਕੁਐਸਟ ਕਈ ਵਾਰ ਪ੍ਰਵਾਨ ਹੋ ਜਾਂਦੀ ਆ। ਤੁਸੀਂ ਜਿਹੜੇ ਇੱਥੇ ਰਹਿੰਦੇ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਹੈਲਪ ਕਰ ਸਕਦੇ ਹੋ, ਜਾਂ ਤੁਹਾਡੀ ਕੋਈ ਕਿਤੇ ਸੁਣਵਾਈ ਆ ਜਾਂ ਜਿਹਦੇ ਥਰੂ ਤੁਸੀਂ ਇਹਨਾਂ ਦਾ ਸੁਨੇਹਾ ਸਰਕਾਰ ਤੱਕ ਜਾਂ ਜਿਹੜੇ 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 ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚਾ ਸਕਦੇ ਹੋ, ਤਾਂ ਜ਼ਰੂਰ ਇੱਥੇ ਆਓ, ਕਿਉਂਕਿ ਅੱਜ ਇਹ ਭਰਾ ਇੱਥੇ ਬੈਠੇ ਨੇ, ਕੱਲ੍ਹ ਨੂੰ ਸਾਡਿਆਂ ਚੋਂ ਹੋਰ ਕੋਈ ਵੀ ਆ ਕੇ ਬਹਿ ਸਕਦਾ ਵਾ, ਕਿਉਂਕਿ ਘਰ ਦੇ ਹਾਲਾਤ ਸਾਰਿਆਂ ਨੇ ਚੇਂਜ ਕਰਨੇ ਨੇ, ਮਿਹਨਤ ਸਾਰੇ ਕਰ ਰਹੇ ਨੇ।